ਆਪਣੇ ਘਰੇ ਕਿਹਦੇ ਕਬੂਤਰ?
ਦੋ ਤਿੰਨ ਸਾਚੇ ਕਬੂਤਰ ਹੀ ਪਾ ਲੈਂਦੇ, ਇੱਕ ਆਪਣੇ ਵੀ ਉੱਥੇ ਪਿੰਜਰੇ 'ਚ।
ਲਿਆਈਏ।
ਉਹ ਲੈ ਆ ਜਾ ਯਾਰ।
ਉਹਨਾਂ ਬਰਾਂਡੇ 'ਚ ਪਿਆ ਯਾਰ ਕਬੂਤਰ, ਪਤਾ ਨਹੀਂ ਕੀ ਦਾ।
ਚੱਕ ਲਓ, ਉਹ ਨਾ ਰਹਿ ਜੇ ਪਿਆ।
ਸਾਂਭਿਆ ਕਿ ਊਂ ਹੀ ਛੱਡ ਕੇ ਤੁਰ।
ਉਹ ਨਹੀਂ ਫਿਰ ਬਾਰਾਂ ਦਾ ਬਾਰਾਂ ਹੀ ਪਿਆ।
ਸ਼ਾਨੀ ਜੀ ਲੱਗੀ।
ਕਿੱਧਰ ਚੱਲਿਆ ਨਾ? ਕੋਈ ਨਹੀਂ ਲਾ ਹੁਣ ਆਉਣਾ ਨਹੀਂ ਰਮਣਾ ਮਾਰਵਾ
ਓਏ ਆ ਜਾ ਹੁਣ 10 ਮਿੰਟ ਉੱਥੇ ਠਹਿਰ ਕੇ ਜਾਵਣੀ।
ਦਸਾਂ ਕਾ ਖੇਤ ਨਿਕਲ ਜਾਣਾ ਫਿਰ ਮੈਨੂੰ।
ਆਹ 41।
ਆ ਡੋਗਰ ਦੇ ਮੁੰਡੇ ਦੇ ਨਾਂ ਤੇ ਲੈ।
ਹਾਂਜੀ।
ਡੋਗਰ ਦੇ ਮੁੰਡੇ ਦੇ ਨਾਂ ਤੇ ਲੈ।
ਓਏ ਪਿੰਡ ਦੇ ਨਾਂ ਤੇ ਨਹੀਂ ਚਲਾਉਣਾ।
ਨਾ ਨਾ ਯਾਰ, ਮੁੜ ਕੇ ਰੌਲਾ ਪਵਾ ਦੇ ਡੋਗਰ।
ਮਦਨ ਦੇ ਲੈ ਲੈ।
ਆਪਦਾ ਹੀ ਲਿਖਾਓ ਤੁਸੀਂ, ਸਹੀ ਗੱਲ।
ਮੁੜ ਕੇ ਡੋਗਰ ਆਇਆ ਨਾ, ਆਖੀ ਜਾਵੇ ਮੇਰਾ ਤਾਂ ਪੈਂਦਾ ਹੀ ਨਹੀਂ।
ਹਰਾ ਝੰਡਾ। ਹੈਲੋ, ਕਬੂਤਰੀ ਹੈ ਬਈ? ਹਾਂਜੀ।
ਬਸ ਘੰਟਾ ਹੀ ਓਕੇ।
ਆ ਜਾਂਦੇ ਤਾਂ ਆ ਹਾਂ।
ਬਗਲਾਂ ਤਾਂ ਨਹੀਂ ਰੰਗ।
ਉਹ ਟੱਕਾ ਜਿਹਾ ਤਾਂ ਹੈਗਾ ਤੇਰੇ, ਟੱਕੇ ਵਾਲੀ ਗੱਲ ਹੀ।
ਆਈਆਂ ਸੀ ਤੁਹਾਡੇ?
ਆ ਜੀ, ਚੱਲ ਮੈਂ
ਕੋਈ ਨਹੀਂ, ਹੱਥ ਨੇ ਰੌਲਾ ਹੀ ਪਾਉਣਾ।
ਆਈਆਂ ਕਿ ਨਹੀਂ?
ਆਖਰੀ ਦਿਨ ਵੀ ਤੜਕੇ ਚਿੱਟਾ ਛੱਡਿਆ ਸੀ।
ਉਹ ਤਾਂ ਮੈਨੂੰ ਹੁਣੇ ਕਿਹਾ।
ਹੋਰ ਸੁਖੀ ਵਾਲੇ ਨਾਲ ਰਲੇ ਹੱਥ ਹਰੇ ਟੱਟੇ
ਇੱਕ ਸੜਕ ਸੜਕ ਬਹੁਤ ਹੁੰਦੇ।
ਆਪਣੇ ਘਰੇ ਗਈਆਂ ਹੋਣੀਆਂ ਕਿ ਉਹਨਾਂ ਨੇ ਆਪਣੇ ਘਰ ਦਾ।
ਕਿਵੇਂ ਆ?
ਫੇਰ ਕੋਈ ਨਹੀਂ, ਉੱਥੇ ਸਾਰਾ ਰੱਖਿਆ ਨੇ ਪ੍ਰਾਂਤ।
ਉਹਨਾਂ ਨੂੰ ਸਮਝਾ ਦੇਣਾ ਕਿ ਚਲਾਓ ਕੰਮ। ਚੱਲ ਵੀ ਦੇ ਸਕਦੀ ਕਿ ਨਹੀਂ ਦੇ?
ਕਾਲਾ ਜੀ ਨਾਲ।
ਦੇਬੀ ਦਾ।
ਉਤਰਾ ਹੀ।
ਡੋਗਰ ਨਹੀਂ ਆਇਆ ਯਾਰ।
ਉਹ ਕਦੋਂ ਪਾਉਂਦਾ ਹੁੰਦਾ ਅੱਗੇ? ਕਿਤੇ ਵੇਖਿਆ ਭਾਈ ਜੱਗੇ ਤੂੰ? ਹੱਥ ਨੇ ਬਣਾ ਦੀ ਅੱਜ ਸਰਪੰਚ ਬਣ ਕੇ। ਕਿਵੇਂ ਜੀ ਅੱਜ ਤੁੰਦੀ ਹੈ।
ਆ ਜਾ ਯਾਰ।
ਹੋਰ।
ਰੰਗ ਰਲੂਗਾ ਤੁਹਾਡਾ ਰੰਗ।
ਮੰਗਾ ਲਾ ਯਾਰ ਰੰਗ ਯਾਰ।
ਉਹ ਛਿੰਦੇ ਨੂੰ ਫੋਨ ਲਾ ਦੀ, ਰੰਗ ਚੱਕ ਲਊਗਾ। ਹਾਂਜੀ।
ਪੀਲਾ ਲਾਉਣਾ, ਲਾਲ ਕੇ ਹਰਾ?
ਪਹਿਲਾਂ ਖੋਖਰ ਡਾਕਟਰ ਦੇ ਲਾ।
ਕਬੂਤਰੀ ਹੋ ਗਈ। ਚੱਲ ਰਹਾ ਨਾ ਲਾਲ ਤਾਂ।
ਰੰਗ ਲਵਾ ਓਏ।
ਹਾਂਜੀ।
ਉਹ ਆਂਦੇ ਰੰਗ ਲਾਉਣਾ ਖੋਖਰਾਂ ਦੇ।
ਕਬੂਤਰੀ ਹੋ ਗਈ।
ਐਦਾਂ ਭੈਣ ਚ ਬੜੀਆਂ।
ਬੱਚਾ।
ਉਹ ਆਣਾ ਕਾਲ ਕੰਤਰਾ।
ਅਕਾਲ ਕੰਤਾ ਯਾਰ।
ਆ ਲਓ ਜੇ ਮੁੜ ਕੇ ਹੁਣ ਮਹੀਨੇ ਨੂੰ ਇੱਕ ਹੋਰ ਨਵਾਂ ਜੰਮ ਲਓ, ਮੁੜ ਕੇ ਉਹਦੇ ਨਾਲ ਹੀ।
ਉਹਦੇ ਨਾਲ ਤਾਂ ਛੱਡਣ ਜਾਊਗਾ, ਸਾਰੇ ਜਵਾਕ ਘਰ ਦਾ ਹੀ ਆ, ਕਿਹੜਾ ਕਿਸੇ ਤੋਂ ਲਿਆਂਦਾ?
ਅੱਖਾਂ ਹੋਈ।
ਇਹ ਨਹੀਂ ਬੋਲਦੇ, ਮੈਨੂੰ ਵੀ ਇਹਦੇ ਨਾਲ ਗੱਲ ਕਰ, ਇਹ ਨਹੀਂ ਬੋਲਦੇ।
ਪਤਾ ਹੁੰਦਾ।
ਹੈ ਜਮਾ ਸ਼ੋਰ ਗਾਰੰਟੀ ਹੈ ਵੇਲੇ ਡੀਐਨਏ ਕਰਾਉਣਾ ਦਾ।
ਟੱਟੂ ਦੀ ਗਰੰਟੀ।
ਫਿਰ ਉਧਰ ਵੀ।
ਉਹ ਤਾਂ ਬਾਈਆਂ ਤੇਰੇ ਨਾਲ।
ਗਾਲਾਂ ਕੱਢ, ਮੈਂ ਹੀ ਚੜ੍ਹ ਦੇਣੀ ਵੀਡੀਓ ਦੀ।
ਜਿਆਦਾ ਚੜਦਾ ਕੰਮ ਤਾਂ ਕਿਤੇ ਇਹਨੂੰ ਫੜਾਈਏ, ਲਿਖੂਗਾ।
ਮਾੜੇ ਮਾੜੇ।
ਆ ਬੇਟਾ।
ਮੈਂ ਉਧਰ ਸੜਕ ਤੇ ਲੱਗਿਆ।
ਲਿਆ ਤੂੰ ਗਾਂ ਲਿਆ।
ਡਾਂਗ ਮਾਰ ਆ ਕਦੋਂ ਗਿਆ?
ਪੁੱਤ ਕਿਵੇਂ ਚਲਾਉਂਗੇ?
ਤੇਰੇ ਕੋਲੇ ਹੀ ਚੱਲਦਾ ਸੀ।
ਆ ਚੰਗਾ ਕੀਤਾ ਈ ਐ, ਕੱਢ ਲਾ ਰੰਗ ਸੁੱਖ ਬਰਾੜ ਦੇ ਸੌ ਪਾਉਣੇ ਚਾਹੀਦੇ ਗੁਰਦੁਆਰੇ ਜਾ ਕੇ।
ਚਲੋ ਹੁਣੇ ਚੱਲ ਗਏ। ਚੱਲ।
ਆਪਾਂ ਕਿਹੜਾ ਲੋੜੀ।
ਇਹ ਨਹੀਂ ਸਕਦਾ, ਤੂੰ ਤਾਂ ਮਰ ਜਾਏਗਾ।
ਅੱਖਾਂ ਬਈ।
ਗੋਲ ਦੀਆਂ।
ਅੱਜ ਲੀੜੇ ਕਿਵੇਂ ਬਦਲਿਆ?
ਓਕੇ।
ਲੀੜਿਆਂ ਦੇ ਮਗਰ ਪੈ ਗਏ।
ਉਹਨਾਂ ਨੇ ਲਿਖ ਦੇ।
ਹੈਂਦਾ ਰੇ ਬਈ, ਲੀੜਿਆਂ ਦੇ ਮਗਰ ਪੈ ਗਏ ਹਨਾ ਯਾਰ।
ਤੇਰਾ ਲਿਖਿਆ।
ਲਾਲ ਕੰਡ ਕਾਲੀ ਕਟਾਰੀ।
ਤਾਰੇ ਦੇ ਨਾਲ ਨਾਲ ਉਹ ਵੀ ਰੜਕਦੇ ਆ, ਕੱਪੜੇ ਵੀ ਰੜਕਦੇ ਤਾਰੇ ਦੇ ਨਾਲ ਨਾਲ।
ਲਾਲ ਕੰਡ ਕਾਲੀ ਟੋਰੀ ਥੱਲੋਂ ਦੋ ਨੰਬਰ ਤੇ। ਮੇਰਾ ਵੀ ਰਲ ਗਿਆ, ਕਾਲਾ ਕੰਡ ਕਾਲੀ ਟੋਰੀ।
ਉਹ ਤੇਰਾ ਹੀ ਹੈ ਚਾਚਾ ਇਹ।
ਠੀਕ ਹੈ।
ਲਿਖੇ ਤਾਂ ਹੈਗੇ।
ਇੱਕ ਮਿੰਟ ਬਈ, ਨਾਂ ਦੱਸੋ ਜੀ।
ਰਵੀਜੀਤ ਰੈਸਰ। ਸੁਖਰਾਈਆਂ ਵਾਲਾ। ਵਧੀਆ ਤੂੰ ਨਾ।
ਦੂਜਾ ਵੀ ਲਿਖਿਆ ਇੱਕ ਹੀ।
ਅੱਗੇ ਵਾਲਾ ਲਿਖਿਆ।
ਕਬੂਤਰ ਜੀ। ਰੰਗ ਦੱਸਿਓ।
ਉਹ ਚੀਨੀ ਜੀ ਆ ਥੋੜੀ ਜੀ।
ਟੌਰੀ ਆ ਰਲੂਗਾ ਯਾਰ, ਫਿਰ ਰਲਦਾ ਰੰਗ ਭੰਨ ਲਿਓ।
ਲੈਣ ਗਏ ਯਾਰ।
ਇੱਕ ਘੰਟਾ ਮੈੜਾ ਇੱਥੇ ਅੱਡੇ ਤੁਸੀਂ ਕੱਲ ਕਬੂਤਰ ਸੱਦ ਕੇ ਦੇਖਣਾ, ਇਹ ਤੇ ਕੁਛ ਵੀ ਭਰਿਆ ਜਾ ਸਕਦਾ ਜਮਾ
ਇੱਕ ਗੱਲ ਹੋਰ ਹੈ, ਛੱਡਦੇ ਆਂ ਟਾਈਮ ਲੱਗਾ ਪਹਿਲਾਂ ਤੇਰੇ ਤੇ ਲੱਗੂ, ਭਾਵੇਂ ਆ ਹੈ ਨਹੀਂ।
ਨਹੀਂ ਨਹੀਂ, ਭਾਵੇਂ ਕਰਾ ਦਿੰਦੇ ਆ ਤੁਰੰਤ ਕਰ ਦਿੰਦੇ ਆ।
ਹੋਰ ਕੋਈ ਬਈ?
ਹਾਏ ਗਿੱਲਾ ਜਿਹੜਾ ਹੱਥ ਨੇ ਬਾਹ ਕੇ ਵਿਖਾ ਦੂ।
ਉਹ ਹੱਥ ਦੀ ਗੱਲ ਤਾਂ ਹੱਥਾਂ ਤੇ ਰਹੀ।
ਐਂ ਕਰ ਲਓ, ਦੇਖ ਲਓ।
ਘਰ ਵਾਲਾ ਮਾੜਾ ਜੀ।
ਹੱਥ ਨੂੰ ਇੱਕ ਇੱਥੇ ਬਹਿ ਜੂ, ਇੱਕ ਨਾਲ ਦੇ ਪਿੰਡ ਬਹਿ ਜੂ, ਫੇਰ ਕੀ
ਪਾਸੇ ਸਾਲਾ ਖੜ ਕਿਤੇ ਬਹਿ ਜੀ, ਕਿਉਂਕਿ ਖੜ ਤਾਂ ਸਹੀ ਕਿ
ਰਾਂਦ ਪਈ ਤਾਂ ਸੀ ਉਹਦੇ ਬਾਰੇ ਕਿਹੜੀ ਬਾਜੀ।
ਤੂੰ ਵੀ ਇਹ ਕੋਈ ਕਰਾਉਣਾ ਹੁੰਦਾ।
ਕਬੂਤਰਾਂ ਦੀ ਮੈਂ ਕਹਿੰਦਾ ਬੰਦ ਹੋਣਗੇ ਯਾਰ, ਜਿਵੇਂ ਕੱਲ ਧੀਰੇ ਨੇ ਪਾਤੀ ਖਾਣਾ ਕਰਾਂਗੇ, ਧੋਖਾ ਕਰਾਂਗੇ।
ਇਹ ਨੈਤੀ ਦੋ ਤਿੰਨ ਆਉਂਦੀਆਂ ਇਹੋ ਜਿਹੀਆਂ। ਮੈਂ ਤਾਂ ਅੱਗੇ ਆਖਿਆ ਨਾ ਵੀ ਅੱਗੇ ਤਾਂ ਮੈਨੂੰ ਪਤਾ ਸੀ, ਕਿਸੇ ਨੂੰ ਨਹੀਂ ਪਤਾ।
ਉੱਥੇ ਕੰਮ ਖਰਾਬ ਕਰ
ਆਪ ਹੀ ਕਰਨਾ।
ਕਰਤਾ ਕੇਸ ਹੈ ਚੱਕ ਦੇ ਬੱਟੇ।
ਰੋਜ਼ ਆਵਾਂ ਫੇਰ ਪਾਉਣ ਉਹ ਦੱਸ।
ਉਹ ਕਰਦੀ ਮਾੜਾ ਰਵੀ ਜੀ ਦੇ ਵਾਲਾ ਲਾਲ ਬੈਠ ਕਰਦੀ।
ਤੁਸੀਂ ਵੀ ਲਾਲ ਹੀ ਕੀਤੀ ਉਹਦੀ।
ਉਹਨੇ ਟੋਰੀ ਉਹਨਾਂ ਦੀ।
ਉਹ ਕਾਲੇ ਵਾਲੇ ਦੀ ਕੀਤੀ ਤੁਸੀਂ ਤਾਂ ਨਾ।
ਕਾਲੀ ਟੋਰੀ ਵਾਲੀ।
ਇੱਕ ਗੁਰਪ੍ਰੀਤ ਵਾਲੇ ਬਲਰਾਏ ਬੱਲੋ ਵਾਲੇ ਤੇ ਆ।
ਤੂੰ ਬਾਜੇ ਛੱਡਿਆ ਸੀ, ਬਾਜੇ ਛੱਡਿਆ ਸੀ ਉਹਦੇ।
ਸਾਡਾ ਤੜਕੇ ਭੱਜ ਗਿਆ।
ਮੈਂ ਕਿਹਾ ਰਾਜ ਕੇ ਬਾਹਰ ਥੋੜੀ ਗੱਡੀ ਖੜੀ ਸੀ।
ਬਾਈਆਂ ਬਹੁਤ ਛੱਡਦਾ ਮੁੱਢ ਤੋਂ ਲੈ ਕੇ ਸਿਰੇ ਤੱਕ ਛੱਡੀ ਆ।
ਉਹ ਮੈਂ ਲੰਘਿਆ ਜਾਂਦੇ ਉੱਥੇ, ਮੈਂ ਕਹਿੰਦਾ ਗੱਡੀ ਉਹਨਾਂ ਦੀ ਖੜੀ ਜਿਹੜੀ ਰਾਜ ਦੇ ਬਾਹਰ ਖੜੀ ਆ।
ਮਨਪ੍ਰੀਤ ਮੋਗਾ ਅੱਖਾਂ ਵੀ
ਉਹਦੇ ਬਿੱਟੂ ਜਿੱਤ ਗਿਆ।
ਬਿੱਟੂ ਨੇ ਤੇ ਮਰਾੜਾ ਲੈਂਦਾ ਪਹਿਲੇ ਦੂਜੇ ਨੰਬਰ ਮੰਨ ਲਿਆ ਸੀ, ਤੀਜੇ ਨੰਬਰ ਤੇ ਆਏ ਸੀ। ਤੀਜੇ ਨੰਬਰ ਕਿਹਦੇ ਸੋਨੇ?
ਉਹਦਾ।
ਕੀਦਾ ਕਿੱਥੇ?
ਤੀਜਾ ਉਹਦਾ ਹੀ, ਦੂਜੇ ਦਾ।
ਜੇ ਸੀਗਾ ਸੀਰ ਵਾਲੀ ਵਾਲਿਆਂ ਦਾ।
ਘੱਗੇ ਵਾਲਿਆਂ ਦਾ।
ਉਹ ਹੀ ਸੀਰ ਵਾਲੀ।
ਸੀਰ ਵਾਲੀ ਵਾਲ ਦਾ ਸੀ।
ਘੱਗੇ ਕਿੱਥੇ ਆ ਪਿੰਡ ਬਈ? ਘੱਗੇ ਪਤਾ ਨਹੀਂ ਵੀ ਯਾਰ ਆਪਾਂ ਨੂੰ।
ਸੀਰ ਵਾਲੀ ਵਾਲ ਦਾ ਸੀਗਾ।
ਸੀਰ ਵਾਲੀ ਵਾਲੇ ਦਾ ਹੀ ਨਾਂ ਤੇ ਉੱਤੇ ਕਰਮਜੀਤ ਘੱਗੇ ਹੈ, ਸੰਦੀਪ ਸੀਰ ਵਾਲੀ ਦਾ।
ਵਿੱਚ ਹੀ ਰੱਖ ਕੇ ਲਿਖਾ ਦੇ।
ਕੰਡ ਬੜ
ਬਾਹਰ ਕੱਢਣਾ ਕੋਈ ਤਾੜੀ।
ਕੰਡ ਬੈਠਾ।
ਬਾਹਰ ਕੱਢਣਾ ਹੀ ਨਾ ਹੋਵੇ ਯਾਰ, ਬਾਹਰ ਹੀ ਨਾ ਕੱਢਣਾ ਤੂੰ ਤਾਂ।
ਕਿੰਨੇ ਲੈ ਆਏਗਾ ਕਿਨੇ ਦੋ ਓਏ?
ਪੁੱਠੀਆਂ ਗੱਲਾਂ ਕਰਦਾ।
ਉਹਨੇ ਉਹ ਚਾਰ ਪੰਜ ਲਿਖਾਈ ਜਾਂਦੇ।
ਬਾਹਰ ਕਿਵੇਂ ਕੱਢੂ ਪਤਾ ਦੱਸ ਤੂੰ ਹੈ।
ਉਹ ਮੁੜ ਕੇ ਮੇਰੇ ਹੱਥੋਂ ਗਿਆ ਨਿਕਲ ਗਿਆ।
ਕੌਣ ਮੇਰਾ ਦੱਸ।
ਹਾਂ ਬਾਬਾ।
ਮੈਂ ਤਾਂ ਕਹਿ ਗਿਆ ਸੀ, ਮੈਂ ਤਿੰਨੇ ਲੈ ਗਿਆ ਸੀ।
ਤਿੰਨ ਨਾਲ ਲਿਆਉਣ ਲੱਗਿਆ।
ਕੰਤ ਮੈਂ ਮਰਿਆ।
ਕਰੀ ਜਾਂਦਾ ਕੈਦ ਬੰਦਿਆਂ ਨੂੰ।
ਰੰਗ ਆਪਾਂ ਵਧੀਆ ਪਾ ਲਈਏ।
ਬਹੁਤ ਸੋਹਣੀ ਹੁਣ ਕਲੀਅਰ ਹੈ।
ਮੇਰੇ ਜਿੰਨੀਆਂ ਵੀ ਵੀਡੀਓ ਕਬੂਤਰ ਲਿਖਾਏ ਹੁੰਦੇ ਆ ਨਾ, ਸਾਰਿਆਂ ਦੇ ਐਂ ਰੰਗ ਵਿਖਾਏ ਹੁੰਦੇ ਆ। ਪਤਾ ਚੱਲ ਮੂਹਰੇ ਬਹਿ ਗਿਆ ਕਿ ਬੰਦਾ।
ਦੋਨੇ
ਤੇ ਫਾਟਕ ਖੋਲੇ ਕਰਕੇ ਹੁਣ ਆਏ ਆ।
ਪੂਛ ਵੀ ਹੈ ਗੁਲਾਬੀ। ਹਾਂਜੀ।
ਲਿਖਾ ਦੇ ਦਿੱਤੇ ਪਹਿਲਾਂ। ਦੂਸਰਾ ਤੇਰਾ ਹੀ ਦੇ ਬਗਲੀ ਨਾਲ।
ਬੱਚਾ
ਇਕੱਠੇ ਲਗਾ ਦਿਓ।
ਕਾਲਾ ਜੀ ਹਾਂ।
ਮੈਂ ਕੀਤੀ ਗੱਲ।
ਸੱਜਾ ਡੂਸਾ।
ਨਾਲ ਹੀ 6 ਵਜੇ ਕੇ ਬਾਅਦ ਕਿਹੜਿਆ।
ਇੱਧਰ
ਨਹੀਂ ਨਹੀਂ, ਆਪਾਂ ਛਤਰੀ ਲਾਉਣੀ ਨਹੀਂ ਜੀ।
ਓਏ ਓਏ ਨਾਲ ਹੁੰਦੀ ਜਾਇਆ ਕਰਨੇ ਕਬੂਤਰ ਹਨਾ ਵੀ।
ਕਿਵੇਂ?
ਗੱਲਾਂ ਨਾਲ ਲਾਗ ਮੰਨ ਜਾਂਦੇ।
ਨਹੀਂ ਨਹੀਂ, ਘਰੇ ਤਾਂ ਆਪੇ ਤੇਰੇ ਵਾ।
ਤੁਹਾਡੇ ਤਾਂ ਬਹਿ ਜਾਣੇ, ਅਗਲੇ ਨੂੰ ਤਾਂ ਤੇਲ ਦਵਾਉਂਗੀ ਤੇਰੇ।
ਸਾਲੇ ਤੇਰੇ ਆਪਾਂ 2 ਘੰਟੇ
2 ਘੰਟੇ ਤੋਂ
ਖੱਬੇ ਪਾਸੇ।
ਤੇ ਤੌਰੀ ਕਾਲੀ ਜਾਂ ਦਾਤੀ ਕਾਲੀ ਹੀਰ ਦੀ ਹੈ ਮੋਟੀ। ਕਬੂਤਰੀ ਕੱਢੀ ਪੂਛ। ਉਹ ਲਟੌਰ ਵੀ ਪੂਛ।
ਹੁਣ ਦੱਸਿਓ ਨਾ ਜੀ।
ਮਣੀ ਹੋਣ ਤੋਂ ਟੂਸੇ ਕਾਲੇ ਤੇ ਬੈਠ ਕਾਲੀ ਖੱਟੀਆਂ ਕਬੂਤਰੀ ਹੈ।
ਅੱਖਾਂ
ਮੁੜਕਾ ਆ ਜਾਂਦਾ।
ਟੂਸੇ ਕਾਲੇ ਤੇ ਬੈਠ
ਹੱਥਾਂ ਨਾਲ ਵੀ ਗੱਲ ਹੋ ਜਾਂਦਾ ਮੁੜਕਾ।
ਠੀਕ ਹੈ ਬਾਈ।
ਇੱਕ ਹੋਰ ਲੈ।
ਲਓ।
ਆਜੋ, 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 ਆਜੋ ਭਰਾ।
ਹੋਰ, ਹੋਰ, ਹੋਰ। ਨਹੀਂ ਪਾਈ ਜਾਂਦੀ। ਕਾੜਾ ਕਰਕੇ ਉਹਦਾ ਦੀ। ਆਓ ਟੂਸਿਆਂ ਦੀ।
ਆਜੋ, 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 ਆਜੋ।
ਲਿਆਓ ਬਈ, ਲਿਆਓ।
ਕਿੰਨੇ ਹੋ ਗਏ?
40।
ਉੱਠ ਕੇ ਹਟ ਗਿਆ ਏ। ਮੈਂ ਤੇ ਡਿੱਗ ਪਿਆ ਕਿਤੇ।
ਇਹਨਾਂ ਲੋਕਾਂ ਨੂੰ ਦੇਣਾ ਉਹਦਾ ਅੱਧਾ ਤਾਂ ਉਹਨੂੰ ਮਾਰ ਦੇ।
ਛੱਡ ਦੇਣਗੇ। ਐਂ ਛੱਡਣਾ ਚਾਹੀਦਾ ਕਬੂਤਰ, ਜਦੋਂ ਤਾਂ ਨੂੰ ਛੱਡ ਦਿੰਦੇ ਉਦੋਂ ਵਜਨ ਝੱਲਿਆ ਨਹੀਂ ਜਾਂਦਾ ਕਬੂਤਰ ਤੋਂ।
ਹੋ ਗਏ ਪੂਰੇ?
ਉਹੀ ਨਹੀਂ ਬੱਚਾ ਛੱਡਿਆ ਮੈਨੂੰ ਲੱਗਦਾ।
ਕਿੰਨੇ ਹੋ ਗਏ? 70 ਤਾਂ ਹੋਏ ਸਾਰੇ ਟੋਟਲ। ਕਿੰਨੇ? ਦੋ ਰਹੇ ਜੇ। 60।
ਆਹ ਬੈਠ ਤੁਸੀਂ। ਅੱਛਾ ਹਾਂ।
ਬਈ ਕੋਈ ਜਾਏ ਹੋਣਾ, ਪੈਸੇ ਦੇ ਦਿਓ, ਆਵਾਜ਼ਾਂ ਨਹੀਂ ਮਾਰਨੀਆਂ ਵਾਰੀ ਵਾਰੀ, ਇਹ ਨਾ ਕਿ ਉਹ ਪਿੰਜਰਾ ਰੱਖਣ ਗਏ ਆ।
ਇੱਕ ਬਾਈ ਹੋਰ ਗੱਲ ਸੁਣ ਲਓ ਸਾਰੇ ਜਣੇ ਮੇਰੇ ਵੀਰ।
ਮਗਰ ਮਿਹਨਤ ਨਹੀਂ ਕੱਢਣੀ।
ਬਾਜੀ ਆਪਣੀ ਵੀਰੇ ਕਮੇਟੀ ਦੇ ਥਰੂ ਹੀ ਚੱਲੂਗੀ, ਜਿਵੇਂ ਕਮੇਟੀਆਂ ਦੀ ਸੀ, ਠੀਕ ਹੈ ਨਾ? ਅਸੀਂ ਸਹੁੰ ਸੂਹ ਕਿਸੇ ਨੂੰ ਨਹੀਂ ਖਵਾਉਣੀ ਵੀਰੇ, ਆਹ ਗੁਰਦੁਆਰਾ ਸਾਹਿਬ ਆ।
ਮਹਾਰਾਜ ਨੂੰ ਹਾਜ਼ਰ
ਜਿਹੜਾ ਕੋਈ ਕਰੂਗਾ ਤੇ ਬਸ ਉਹ ਆਪ ਹੀ ਭਰੂਗਾ, ਠੀਕ ਆ? ਅਸੀਂ ਸਹੁੰ ਸੂਹ ਕਿਸੇ ਨੂੰ ਖਵਾਉਣੀ, ਅਸੀਂ ਤਾਂ ਕਰਕੇ ਗੁਰਦੁਆਰਾ ਸਾਹਿਬ ਹੀ ਰੱਖਿਆ। ਤੇ ਮੇਰਾ ਵੀਰ ਆਪਦਾ ਕਬੂਤਰ ਆਪ ਹੀ ਸਹੀ ਛੱਡੋ ਜੇ।
ਰੋਜ਼ ਬਾਜੀ ਤੇ ਨੇ ਰੋਜ਼ ਅਗਲੇ ਅੱਗੇ ਕਰ ਦਿੰਦੇ ਗੁਟਕਾ ਸਾਹਿਬ ਜਾਂ ਗੁਰਦੁਆਰੇ ਲੈਂਦੇ, ਉਹ ਕੰਮ ਨਹੀਂ ਕਰਾਉਣਾ ਚਾਹੁੰਦੇ। ਰੋਜ਼ ਹੀ ਤੁਸੀਂ ਸਹੁੰਆਂ ਖਾਂਦੇ ਆ ਵੀ ਆਪਦੀ ਮਰਜ਼ੀ ਨਾਲ ਛੱਡੋ।